ਕੋਈ ਆਪਦੀ ਵਾਰੀ ਬੰਨਣ ਨਹੀਂ ਆ ਸਕਦਾ ਜੀ, ਇੰਨਾ ਬੁਰਾ ਹਾਲ ਹੋਇਆ ਪਿਆ। ਝੋਨਿਆਂ ਵੇਲੇ ਵੀ ਆਉਂਦੇ ਸੀਗੇ ਤੇ ਰਾਤ ਨੂੰ ਅਣਪਛਾਤੇ ਵਿਅਕਤੀ ਕਿਰਪਾਨਾਂ ਲੈ ਕੇ ਪਿੰਡਾਂ 'ਚ ਤੁਰੇ ਫਿਰਦੇ ਰਹਿੰਦੇ ਆ ਜੀ। ਇਹ ਤਾਂਬਾ ਕੱਢ ਕੇ ਲੈ ਗਈ, ਤੇਲ ਲੈ ਗਈ ਇਹਦੇ 'ਚੋਂ।
ਆਮ ਬੰਦਾ ਖੋਲ ਸਕਦਾ ਇਹਨੂੰ ਐ ਜਿਵੇਂ ਖੋਲ੍ਹਿਆ ਹੋਇਆ?
ਇਹ ਨਹੀਂ ਖੋਲ ਸਕਦਾ ਜੀ, ਇਹ ਤਾਂ ਐਂ ਖੋਲ੍ਹਿਆ ਜਿਵੇਂ ਕੋਈ ਮਕੈਨਿਕ ਹੋਵੇ ਜੀ, ਇਸ ਤਰ੍ਹਾਂ ਦਾ ਖੋਲ੍ਹਿਆ ਇਹ।
ਜਾਂ ਇਹਦੇ ਕੋਲੇ ਫੋਰਚੂਨਰ ਲਿਆਇਆ ਤੇ ਨਾਲ ਹੀ ਇਹਦੇ ਜਿਹੜੇ ਚਿੱਟੇ ਵਾਲੇ ਆ ਤੇ ਉਹ ਨੋਵਾ ਲਈ ਫਿਰਦੇ ਆ ਖੱਜ ਘੜੇ।
ਫੋਰਚੂਨਰ ਕੌਣ ਲਿਆ?
ਅਮੋਲਕ ਸਿੰਘ ਲਿਆਇਆ, ਹੋਰ ਕੌਣ ਲਿਆ? ਹਾਂ, ਜਿਹੜਾ ਕਹਿੰਦਾ ਸੀ ਸਵਿਫਟਾਂ ਤੇ ਫਿਰਦਾ ਫਿਰਦਾ ਇੱਕਦਮ ਹੀ ਫੋਰਚੂਨਰ ਤੇ ਹੋ ਗਿਆ। ਹਾਂ, ਇਹਦੀ ਤਰੱਕੀ ਹੋ ਗਈ ਆ, ਪੰਜਾਬ ਦੀ ਥੱਲੇ ਬੇੜਾ ਗਰਕ ਕਰਤਾ ਸਾਰਿਆਂ ਇਹਨਾਂ ਨੇ।
ਸਾਡਾ ਮੌਕੇ ਦਾ MLA ਇੱਥੇ ਕਿਸੇ ਤੇ ਕੋਈ ਉਹ ਫਰਿਆਦ ਨਹੀਂ ਸੁਣ ਰਿਹਾ, ਕਿਉਂਕਿ ਅਸੀਂ ਤਾਂ ਕਹਾਂਗੇ ਉਹਨੂੰ ਸ਼ਹਿ ਤੇ ਕੰਮ ਹੋ ਰਿਹਾ। ਇਹ ਤਿੰਨ ਚੋਰੀਆਂ ਹੋਈਆਂ ਜੀ, ਪਰ ਪਹਿਲੀ ਘਟਨਾ ਨਹੀਂ ਜੀ, ਇਹ ਲਗਾਤਾਰ ਆਏ ਦਿਨ ਨਵੀਂ ਘਟਨਾ ਵਾਪਰਦੀ।
MLA ਸਾਹਿਬ ਤਾਂ ਕਹਿੰਦਾ ਸੀਗਾ, ਕਹਿੰਦਾ 10 ਮਹੀਨੇ 9 ਮਹੀਨੇ ਜਵਾਕ ਜੰਮਣ ਤੇ ਵੀ ਲੱਗ ਜਾਂਦੇ, ਤੁਸੀਂ ਇੰਨੀ ਤੇਜ਼ੀ ਨਾ ਵਿਖਾਓ, ਹੌਲੀ ਹੌਲੀ ਸਾਰਾ ਕੁਝ ਕਰੂਗਾ। ਜਿਹੜੇ ਇਹਨਾਂ ਨੇ ਮਗਰੋਂ ਵਿਆਹ ਕਰਾ ਕੇ ਸਾਰਿਆਂ ਨੇ MLA ਨੇ ਜਵਾਕ ਵੀ ਦੋ ਦੋ ਜੰਮ ਲਿਆ, ਕਿ ਤਾਂ ਸਾਰਿਆਂ ਨੇ ਜੰਮ ਲਿਆ ਮਗਰੋਂ ਵਿਆਹ ਕੇ ਵੀ, ਤੇ ਇਹਨਾਂ ਦਾ ਜਵਾਕ ਸਾਡਾ ਜਵਾਕ ਜਿਹੜਾ ਕਹਿੰਦਾ ਸੀ ਵੀ ਜੰਮੂਗਾ ਤੇ ਫੇਰ ਕਰੂੰਗਾ, ਉਹ ਨਹੀਂ ਜੰਮਿਆ ਹਜੇ। ਅਸੀਂ ਤਾਂ ਕਹਿੰਦੇ ਜ਼ਿਮੀਂਦਾਰ ਦਾ ਪੋਤਾ ਸਾਡੀ ਗੱਲ ਕਰੂਗਾ, ਸਾਡੇ ਹੱਕ ਦਾ ਬੋਲੂ, ਛੋਟਾ ਜ਼ਿਮੀਂਦਾਰ, ਇਹ ਤਾਂ ਉਦੋਂ ਵੀ ਗੰਦ ਨਿਕਲਿਆ।
ਕਹਿੰਦਾ ਮੈਂ ਖੁਦ ਖੇਤ 'ਚ ਕੰਮ ਕਰਦਾ ਰਿਹਾ, ਟਰੈਕਟਰ ਚਲਾਇਆ, ਆਹ ਕੀਤਾ, ਪਾਣੀ ਵੱਢਿਆ ਸਾਰਾ।
ਗੱਲਾਂ ਦਾ ਤਾਂ ਸਾਰਾ ਕੁਝ ਹੀ ਕਰਦਾ ਨਾ, ਮੱਛਰਦਾਨੀਆਂ ਲਾ ਕੇ ਮੈਂ ਉਹਦੇ ਮੂਹਰੇ ਇੰਜਣ ਤੇ ਪੈਂਦਾ ਰਿਹਾ। ਹੁਣ ਜਿਹੜੇ ਮੱਛਰਦਾਨੀਆਂ ਲਾ ਕੇ ਪੈਂਦੇ ਉਹਨਾਂ ਦੀ ਸੁਣੇ ਖਬਰ। ਹੁਣ ਸਹੂਲਤਾਂ ਜ਼ਿਆਦਾ ਹੋ ਗਈਆਂ, ਹੁਣ ਪਿੰਡੋਂ ਹੀ ਮਿਲ ਜਾਂਦਾ ਹਾਂ, ਚਿੱਟਾ ਵਾਧੂ।
ਚਿੱਟਾ।
ਜਿਵੇਂ ਉਹ ਅਕਾਲੀਆਂ ਦੀ ਸਰਕਾਰ 'ਚ ਗੋਲੀਆਂ 3 ਵੇਚਦੇ ਸੀਗੇ, ਕਾਂਗਰਸ 'ਚ 5 ਲੱਗ ਗਏ, ਹੁਣ 17 ਲੱਗ ਗਏ।
100-100 ਮੀਟਰ ਤੇ ਨਾਕਾ ਲਾਏ ਖੜੇ ਹੁੰਦੇ ਆ ਪੁਲਿਸ ਵਾਲੇ, ਐਵੇਂ ਸ਼ਰੀਫ ਬੰਦਿਆਂ ਨੂੰ ਰੋਕੀ ਜਾਣਗੇ ਤੇ ਆਪਦੇ ਪ੍ਰਾਹੁਣਿਆਂ ਨੂੰ ਰੋਕਦੇ ਨਹੀਂ ਜਿਹੜੇ ਚੋਰੀ ਕਰਕੇ ਸ਼ਰੇਆਮ ਤੁਰੇ ਫਿਰਦੇ ਆ।
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦੂੰ, ਮੈਨੂੰ ਪਤਾ ਕਿੱਥੇ ਫੈਕਟਰੀਆਂ ਲੱਗੀਆਂ, ਉਹ ਲਗਭਗ 3 ਸਾਲ ਬੀਤ ਗਏ, ਨਸ਼ਾ ਬੁਲੰਦੀਆਂ ਤੇ ਆ, ਚੋਰਾਂ ਦੇ ਹੌਸਲੇ ਬੁਲੰਦ ਆ, ਪੂਰੀ ਉਹਨਾਂ ਨੂੰ ਸ਼ਹਿ ਪ੍ਰਾਪਤ ਸਰਕਾਰ ਦੀ।
ਤੁਸੀਂ ਤਾਂ ਰਾਤ ਦੀ ਗੱਲ ਕਰਦੇ ਆ, ਦਿਨੇ ਘੇਰਦੇ ਆ, ਦਿਨੇ ਐ ਵਿਚਾਲੇ ਹੋ ਕੇ ਰਾਹ ਤੇ ਖੜ ਜਾਂਦੇ ਆ ਵੀ ਜੇ ਉਹਨਾਂ ਦੇ ਨਾਲ ਖਹਿ ਗਏ ਤਾਂ ਸਾਨੂੰ ਉਹ ਕੁਝ ਵੀ ਕਰ ਸਕਦੇ ਆ। ਆਪ ਟਾਲਾ ਕਰਨਾ ਪੈਂਦਾ, ਜਿਨ੍ਹਾਂ ਦਾ ਇਹ ਨਸ਼ਾ ਕੀਤਾ ਉਹ ਕੋਈ ਟਾਲਾ ਨਹੀਂ ਕਰਦਾ ਲੜਾਈ।
ਉਹ ਪਿੱਛੇ ਜਿੰਨੇ ਵੀ ਦੇਖਦੇ ਹੋ ਤੁਸੀਂ, ਉਹ ਸਾਰੇ ਚੋਰੀ ਹੋਏ ਵੇ ਅੱਖਰ।
ਸਾਰੇ ਹੋਏ ਵੇ?
ਸਾਰੇ ਹੋਏ ਵੇ ਚੋਰੀ।
ਠੀਕ ਹੈ।
ਇਹ ਤਿੰਨ ਹੀ ਰਹਿ ਗਏ ਸੀ, ਜਾਂ ਪ੍ਰਸ਼ਾਸਨ ਨੂੰ ਪਤਾ ਵੀ ਇਹ ਕਾਪਰ ਦਾ ਤੇ ਜਾਂ ਚੋਰਾਂ ਨੂੰ ਪਤਾ।
ਠੀਕ ਹੈ।
ਤੇ ਕਿਸਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਕਾਪਰ ਦਾ ਕਿ ਐਲੂਮੀਨੀਅਮ ਦਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਨੇ ਚੋਰੀ ਦੀਆਂ, ਉਹ ਬਹੁਤ ਵੱਡੇ ਪੱਧਰ ਤੇ। ਸ਼ਹਿਰਾਂ ਦੇ ਵਿੱਚ ਤਾਂ ਚੋਰੀ ਕਰਦੇ ਆਪਾਂ ਦੇਖੇ, ਅਕਸਰ ਦੇਖਦੇ ਹਾਂ ਕਿਸੇ ਦੀ ਦੁਕਾਨ ਦੇ ਵਿੱਚੋਂ ਕੋਈ ਚੋਰੀ ਕਰ ਲਿਆ ਜਾਂ ਕਿਸੇ ਦੇ ਘਰੋਂ ਚੋਰੀ ਕਰ ਲਿਆ, ਪਰ ਕਿਸਾਨ ਜਿਹੜਾ ਕਹਿੰਦੇ ਕਿ ਜ਼ਮੀਨ ਦੇ ਵਿੱਚ ਕਿਸੇ ਨੂੰ ਪੁੱਛੇ ਬਿਨਾਂ ਪੈਰ ਨਹੀਂ ਪਾਉਣ ਦਿੰਦਾ, ਹੁਣ ਉੱਥੇ ਆ ਕੇ ਜਿਹੜੇ ਚੋਰ ਨੇ ਤਸਵੀਰ ਦਿਖਾ ਦਿੰਦੇ ਨੇ, ਜਿਹੜੇ ਟਰਾਂਸਫਾਰਮ ਜਿਹੜਾ ਇਸ ਪ੍ਰਕਾਰ ਖੋਲ੍ਹਿਆ ਹੋਇਆ ਜਿਵੇਂ ਕਿਸੇ ਮਕੈਨਿਕ ਨੇ ਖੋਲ੍ਹ ਕੇ ਰੱਖਿਆ ਹੋਵੇ ਤੇ ਵਿੱਚੋਂ ਇਹਦੇ ਸਾਰਾ ਤਾਂਬਾ ਚੋਰੀ ਕੀਤਾ ਹੋਇਆ। ਇਹ ਇੱਕ ਨਹੀਂ, ਇਹ ਕਈ ਥਾਵਾਂ ਤੇ ਕੀਤਾ, ਇੱਕੋ ਦਿਨ ਦੀਆਂ ਵਾਰਦਾਤਾਂ ਨੇ। ਪਿੰਡ ਰੋੜੀ ਕਪੂਰਾ ਦੀ ਜਿਹੜੀ ਜ਼ਮੀਨ ਹੈ ਉੱਥੇ ਖੜ੍ਹੇ, ਉੱਥੋਂ ਦੀਆਂ ਤਸਵੀਰਾਂ ਨੇ, ਜਿਹੜਾ ਤਾਂਬਾ ਵਿੱਚੋਂ ਕੱਢ ਕੇ ਇੱਥੋਂ ਚੋਰ ਲੈ ਗਏ ਤੇ 3 ਤੋਂ 4 ਜਿਹੜੇ ਟਰਾਂਸਫਾਰਮ ਦੱਸੇ ਜਾ ਰਹੇ ਜਿਨ੍ਹਾਂ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ ਨੇ ਤੇ ਇੰਨਾ ਕੁਝ ਲੈ ਕੇ ਜਾਣਾ, ਹੌਸਲੇ ਬੁਲੰਦ। ਗੱਲਬਾਤ ਕਰਦੇ ਹਾਂ ਕਿਸਾਨ ਜਿਨ੍ਹਾਂ ਦੀ ਇਹ ਜ਼ਮੀਨ ਆ ਜਾਂ ਜਿਨ੍ਹਾਂ ਦੀ ਇਹ ਚੋਰੀ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਬਾਈ, ਇਹ ਕਿੰਨਾ ਜ਼ਮੀਨ ਹੈ ਜੀ ਇਹ? ਇਹ ਬਾਈ ਤੁਹਾਡੀ ਜ਼ਮੀਨ ਹੈ ਜੀ?
ਹਾਂਜੀ।
ਇਹ ਕੀ ਹੋਇਆ, ਕੀ ਤੁਹਾਨੂੰ ਪਤਾ ਲੱਗਾ ਜਦੋਂ?
ਇਹ 23 ਤਰੀਕ ਦੀ ਰਾਤ ਨੂੰ ਚੋਰੀ ਹੋਈ ਹੈ ਜੀ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਜਦੋਂ 4 ਵਜੇ ਸ਼ਾਮ ਨੂੰ ਵੀ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ।
ਠੀਕ ਹੈ।
ਤੇ ਜਦੋਂ ਖੇਤ ਆ ਕੇ ਦੇਖਿਆ ਤਾਂ ਸਾਰਾ ਕੁਝ ਖਿਲਾਰਿਆ ਪਿਆ ਸੀਗਾ ਇੱਥੇ ਹੀ।
ਠੀਕ ਹੈ।
ਹਾਂਜੀ।
ਇਹ ਵਿੱਚੋਂ ਬਾਈ ਕੀ ਚੋਰੀ ਕਰਦੇ ਆ ਇਹਦੇ?
ਇਹ ਤਾਂਬਾ ਕੱਢ ਕੇ ਲੈ ਗਈ, ਤੇਲ ਲੈ ਗਈ ਇਹਦੇ ਚੋਂ, ਤੇ ਐਂ ਸੱਟ ਕੇ ਖਿਲਾਰ ਕੇ ਜੀ।
ਖਿਲਾਰ ਕੇ ਸੁੱਟ ਗਏ।
ਹਾਂਜੀ।
ਇਹ ਆਮ ਬੰਦਾ ਖੋਲ ਸਕਦਾ ਇਹਨੂੰ ਐ ਜਿਵੇਂ ਖੋਲੇ ਹੋਏ?
ਇਹ ਨਹੀਂ ਖੋਲ ਸਕਦਾ ਜੀ, ਇਹ ਤਾਂ ਐਂ ਖੋਲਿਆ ਜਿਵੇਂ ਕੋਈ ਮਕੈਨਿਕ ਹੋਵੇ ਜੀ, ਇਸ ਤਰ੍ਹਾਂ ਦਾ ਖੋਲਿਆ ਇਹ।
ਪੂਰੇ ਐਕਸਪਰਟ ਨੇ ਬੰਦੇ ਮੰਨ ਲਓ।
ਹਾਂਜੀ।
ਠੀਕ ਹੈ। ਕਿਸੇ ਨੇ ਵੇਖਿਆ ਹੋਵੇ ਕੋਈ ਚੋਰ ਵਗੈਰਾ ਕਿਹਨੇ?
ਨਹੀਂ, ਕੋਈ ਕਿਸੇ ਨੇ ਨਹੀਂ ਵੇਖਿਆ ਜੀ ਇਹ।
ਠੀਕ ਹੈ।
ਹੁਣ ਰਾਤ ਨੂੰ ਕਿਹੜਾ ਆਉਂਦਾ ਜੀ?
ਹੂੰ
ਰਾਤ ਨੂੰ ਤਾਂ ਵੈਸੇ ਹੁਣ ਘਰੋਂ ਨਹੀਂ ਨਿਕਲਿਆ ਜਾਂਦਾ ਜੀ। ਇਹ ਝੋਨਿਆਂ ਵੇਲੇ ਵੀ ਆਉਂਦੇ ਸੀਗੇ ਤਾਂ ਰਾਤ ਨੂੰ ਅਣਪਛਾਤੇ ਵਿਅਕਤੀ ਕਿਰਪਾਨਾਂ ਲੈ ਕੇ ਪਿੰਡਾਂ 'ਚ ਤੁਰੇ ਫਿਰਦੇ ਰਹਿੰਦੇ ਆ ਜੀ।
ਹੂੰ ਅੱਛਾ, ਰਾਤ ਨੂੰ ਇਹ ਹਾਲ ਹੈ।
ਹਾਂਜੀ। ਹਾਂਜੀ, ਇਹ ਹਾਲ ਆ ਜੀ।
ਜਿਵੇਂ ਅਕਸਰ ਹੁੰਦਾ ਕਿ ਆਪਾਂ ਗੇੜਾ ਮਾਰਨ ਜਾਂਦੇ ਹਾਂ ਖੇਤ, ਹਨਾ, ਰਾਤ ਬਰਾਤੇ।
ਹਾਂਜੀ। ਪ੍ਰਸ਼ਾਸਨ ਦਾ ਇਹ ਕੰਮ ਬਾਰੇ ਕੋਈ ਧਿਆਨ ਨਹੀਂ ਗਾ, ਕੋਈ ਆਪਦੀ ਵਾਰੀ ਬੰਨਣ ਨਹੀਂ ਆ ਸਕਦਾ ਜੀ, ਇੰਨਾ ਬੁਰਾ ਹਾਲ ਹੋਇਆ ਪਿਆ।
ਹੂੰ ਠੀਕ ਹੈ। ਇਹ ਹਾਲਾਤ ਹੋਏ ਪਏ ਆ।
ਹਾਂਜੀ।
ਠੀਕ ਹੈ। ਜਿਵੇਂ ਰਾਤ ਦੀ ਘਟਨਾ, ਕੋਈ ਰਾਤ ਨੂੰ ਆਸੇ-ਪਾਸੇ ਕੋਈ ਵੀ ਨਹੀਂ ਸੀਗਾ ਜਿਹਨੇ ਪਤਾ ਹੋਣਾ ਲੱਗਿਆ ਹੋਵੇ?
ਇੱਥੇ ਕੁਛ ਨਹੀਂ, ਖੇਤਾਂ 'ਚ ਹੁਣ ਕਿਹਨੇ ਹੋਣਾ ਜੀ।
ਹੂੰ
ਸ਼ਾਮ ਨੂੰ 4 ਵਜੇ ਤੱਕ ਇੱਕ ਦਿਨ ਪੈਸੇ ਖੋਲੇ ਉੱਥੋਂ ਇੱਕ ਬੰਦੇ ਤੋਂ।
ਅੱਛਾ, ਦਿਨੇ 4 ਵਜੇ?
ਹਾਂਜੀ, ਆਹ ਵਾਟਰ ਬਾਕਸ 'ਤੇ, ਪੱਟੀਆਂ ਵਾਲਾ ਵਾਟਰ ਬਾਕਸ ਆ ਜਿਹੜਾ ਉੱਥੇ ਹੀ।
ਠੀਕ ਹੈ। ਹੂੰ
ਤੇ ਇਹ ਤਾਂ ਰਾਤ ਦੀ ਗੱਲ ਹੈ ਜੀ।
ਹੁਣ ਤਾਂ ਰਾਤ ਦੀ ਗੱਲ ਹੈ।
ਹਾਂਜੀ।
ਬਿਲਕੁਲ। ਅੱਛਾ ਬਾਈ, ਜਿਵੇਂ ਮੈਂ ਇਹ ਜਿਹੜਾ ਤਾਂਬਾ ਹੁੰਦਾ, ਕਿੰਨਾ ਕੁ ਤਾਂਬਾ ਹੁੰਦਾ ਇੱਕ ਟਰਾਂਸਫਾਰਮ ਦੇ ਵਿੱਚ?
ਤਾਂਬਾ ਕਾਫੀ ਮਾਤਰਾ ਦੇ ਵਿੱਚ ਹੁੰਦਾ ਜੀ, 15 ਕਿਲੋ ਦੇ ਕਰੀਬ ਤਾਂਬਾ ਹੁੰਦਾ ਇਹਦੇ ਵਿੱਚ ਜੀ।
15 ਕਿਲੋ ਹੁੰਦਾ
ਹੂੰ
10 ਦੇ ਟਰਾਂਸਫਾਰਮਰ।
ਪਰ ਅਸਲ ਦੇ ਵਿੱਚ ਇਹ ਪ੍ਰਸ਼ਾਸਨ ਦੀ ਜਿਹੜੀ ਆ, ਅਸੀਂ ਤਾਂ ਕਵਾਂਗੇ ਮਿਲੀ ਭੁਗਤ ਜਾਂ ਸ਼ਹਿ ਤੇ ਕਵਾਂਗੇ, ਕਿਉਂਕਿ ਆਮ ਤੌਰ ਤੇ ਜਦੋਂ ਤਾਂ ਕੋਈ ਪੀੜਤ ਪਰਿਵਾਰ ਹੁੰਦਾ ਨਸ਼ੇ ਤੋਂ, ਉਹਨਾਂ ਦੇ ਤਾਂ ਉਹ ਪਰਚੇ ਠੋਕ ਦਿੰਦੇ ਉਸ ਤਰ੍ਹਾਂ।
ਹੂੰ ਜੀ।
ਪਰ ਜਿਹੜੇ ਵੱਡੇ ਨਸ਼ੇ ਸਮਗਲਰ ਆ, ਕਿਉਂਕਿ ਮੇਨ ਕਾਰਨ ਜਿਹੜੇ ਚੋਰੀ ਨਸ਼ੇ ਦਾ ਕਾਰਨ ਆ, ਉਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕੁੰਭ ਦੀ ਨੀਂਦ ਸੁੱਤੇ ਹੋਏ ਆ ਕੰਮ ਕਰਨੀ।
ਹੂੰ ਹੂੰ
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦੂੰ, ਮੈਨੂੰ ਪਤਾ ਕਿੱਥੇ ਫੈਕਟਰੀਆਂ ਲੱਗੀਆਂ, ਉਹ ਲਗਭਗ 3 ਸਾਲ ਬੀਤ ਗਏ, ਨਸ਼ਾ ਬੁਲੰਦੀਆਂ ਤੇ ਆ, ਚੋਰਾਂ ਦੇ ਹੌਸਲੇ ਬੁਲੰਦ ਆ, ਪੂਰੀ ਉਹਨਾਂ ਨੂੰ ਸ਼ਹਿ ਪ੍ਰਾਪਤ ਸਰਕਾਰ ਦੀ।
ਜੀ। ਹੂੰ
ਆ ਤਾਜ਼ੀ ਘਟਨਾ ਦਾਨ ਸਿੰਘ ਵਾਲੇ ਦੇ ਵਿੱਚ ਹੈਗੀ ਹੈ, ਜਦੋਂ ਕਿ ਇਹਨਾਂ ਦੇ ਖਿਲਾਫ ਬੋਲਦਾ ਤਾਂ ਉਹ ਗੁੰਡੇ ਦਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ, ਉੱਥੇ ਲੋਕਾਂ ਦੇ ਘਰਾਂ ਨੂੰ ਅੱਗ ਲਾਈ ਗਈ ਆ।
ਹੂੰ
ਕਿਸਾਨ ਦਾ ਜਿਉਣਾ ਦੁੱਭਰ ਹੋਇਆ। ਉਧਰੋਂ ਅਵਾਰਾ ਪਸ਼ੂਆਂ ਦਾ ਕੋਈ ਪ੍ਰਸ਼ਾਸਨ ਨੇ ਹੱਲ ਨਹੀਂ ਕੀਤਾ।
ਹੂੰ
ਅਵਾਰਾ ਕੁੱਤੇ ਲੋਕਾਂ ਨੂੰ ਰੋਜ਼ ਬੱਚਿਆਂ ਨੂੰ ਨੁਕਸਾਨ ਕਰ ਰਹੇ ਆ, ਖਾ ਰਹੇ ਆ। ਤੇ ਇੱਧਰ ਜੋ ਚੋਰੀਆਂ ਦੀਆਂ ਵਾਰਦਾਤਾਂ, ਕਿਸੇ ਦੀ ਟਰਾਂਸਫਾਰਮਰ ਖੁੱਲ੍ਹ ਗਿਆ, ਤਾਰਾਂ ਵੱਢ ਲਈਆਂ। ਅਸਲ ਦੇ ਵਿੱਚ ਇਹ ਜਿਹੜਾ ਨਸ਼ੇ ਦਾ ਮੇਨ ਕਾਰਨ ਨਸ਼ਾ, ਇਹ ਜਿਹੜੇ ਪਰਿਵਾਰ ਬੱਚੇ ਸਾਡੇ ਨੌਜਵਾਨ ਕਿਰਾਏ ਪਏ ਹੋਏ ਆ, ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਪਏ ਹੋਏ ਆ।
ਹਾਂ,
ਸਰਕਾਰਾਂ ਨੂੰ ਚਾਹੀਦਾ, ਸਾਡਾ ਮੌਕੇ ਦਾ MLA ਇੱਥੇ ਕਿਸੇ ਤੇ ਕੋਈ ਉਹ ਫਰਿਆਦ ਨਹੀਂ ਸੁਣ ਰਿਹਾ ਹੈਗਾ, ਕਿਉਂਕਿ ਅਸੀਂ ਤਾਂ ਕਹਾਂਗੇ ਉਹਨੂੰ ਸ਼ਹਿ 'ਤੇ ਕੰਮ ਹੋ ਰਿਹਾ।
ਸੁਣ ਨਹੀਂ ਰਿਹਾ। ਹੂੰ
ਹਰ ਜਗ੍ਹਾ ਦੇ ਉੱਤੇ ਬੰਦਾ ਕਿਤੇ ਵੀ ਮਹਿਫੂਜ਼ ਨਹੀਂ ਗਾ।
ਹੂੰ
ਇਸੇ ਰਾਹ ਦੇ ਉੱਤੇ ਬੰਦੇ ਤੋਂ ਸੱਟ ਮਾਰ ਕੇ ਉਹ ਤੋਂ ਪੈਸੇ ਖੋਹ ਕੇ ਲੈ ਗਏ, ਵਾਟਰ ਵਾਸਤੇ ਘਟਨਾ ਵਾਪਰੀ ਆ।
ਹੂੰ ਹੂੰ
ਆਏ ਦਿਨ ਨਵੀਂ ਘਟਨਾ ਸੁਣਨ ਨੂੰ ਮਿਲਦੀ ਆ। ਅਸੀਂ ਤਾਂ ਜਥੇਬੰਦੀ ਵੱਲੋਂ ਇਹ ਮੰਗ ਕਰਦੇ ਆ ਵੀ ਪ੍ਰਸ਼ਾਸਨ ਆਪਦਾ ਰਾਤ ਨੂੰ ਪਿੰਡਾਂ ਦੇ ਵਿੱਚ ਗੇੜਾ ਮਾਰੇ। ਦੂਜੀ ਗੱਲ ਹੋਰ ਆ, ਜਦੋਂ ਕੋਈ ਕਿਤੇ ਐਜੂਕੇਸ਼ਨ ਕਰਨਾ ਹੁੰਦਾ, ਉਦੋਂ ਪ੍ਰਸ਼ਾਸਨ ਪਿੰਡਾਂ ਦੇ ਵਿੱਚ ਗੇੜੇ ਬੰਨ੍ਹ ਕੇ ਰਾਤ ਨੂੰ ਕੰਧਾਂ ਟੱਪ ਕੇ ਘਰਾਂ 'ਚ ਵੜਦੇ ਆ, ਪਰ ਇਹੋ ਜਿਹੇ ਕੰਮਾਂ ਦੇ ਉੱਤੇ ਉਹਨਾਂ ਦਾ ਕੋਈ ਧਿਆਨ ਨਹੀਂ।
ਹੂੰ ਹਾਂ ਹੂੰ ਕਿੰਨੀਆਂ ਚੋਰੀਆਂ ਹੋਈਆਂ?
ਇਹ ਤਿੰਨ ਚੋਰੀਆਂ ਹੋਈਆਂ ਜੀ, ਪਰ ਪਹਿਲੀ ਘਟਨਾ ਨਹੀਂ ਜੀ, ਇਹ ਲਗਾਤਾਰ ਆਏ ਦਿਨ ਨਵੀਂ ਘਟਨਾ ਵਾਪਰਦੀ ਆ।
ਠੀਕ ਹੈ, ਇਸ ਤੋਂ ਪਹਿਲਾਂ ਵੀ ਐਂ ਹੋਇਆ ਟ੍ਰਾਂਸਫਾਰਮ ਚੋਰੀ?
ਹਾਂਜੀ ਬਿਲਕੁਲ ਜੀ, ਇਹ ਕੋਈ ਨਵਾਂ ਨਹੀਂ, ਇਹ ਕਈ ਸਾਲ ਹੋ ਗਏ ਕੰਮ ਹੁੰਦੇ ਨੂੰ, ਪਰ ਪ੍ਰਸ਼ਾਸਨ ਦਾ, ਸਰਕਾਰ ਦਾ ਇਹ ਤੇ ਕੋਈ ਧਿਆਨ ਨਹੀਂ।
ਹੁਣ ਤੱਕ ਕਿੰਨੇ ਮੰਨ ਲਓ ਖੇਤਾਂ ਵਿੱਚ ਚੋਰੀ ਹੋ ਚੁੱਕੀ ਹੈ ਹੁਣ ਤੱਕ ਜੇ ਆਪਾਂ ਕੁੱਲ ਕਰੀਏ?
ਮੈਂ ਤਾਂ ਕਹਿਣਾ ਜੇ ਕੋਈ ਬੱਚਿਆਂ ਨੇ ਹੁਣ ਲਗਭਗ 2-2 3-3 ਵਾਰ ਸਾਰਿਆਂ ਨੂੰ ਨਵੇਂ ਰੱਖੇ ਹੋਣੇ ਆ।
ਆਹ ਏਰੀਏ 'ਚ ਆਹੀ ਰਹਿ ਗਏ ਸੀ ਤਿੰਨ।
ਠੀਕ ਹੈ।
ਹਾਂਜੀ।
ਹਾਂਜੀ।
ਆਹ ਏਰੀਏ 'ਚ ਆਹੀ ਤਿੰਨ ਟਰਾਂਸਫਾਰਮ ਸੀਗੇ ਜਿਹੜੇ ਕਾਪਰ ਦੇ ਰਹਿ ਗਏ ਸੀਗੇ।
ਤਾਂਬੇ
ਹੂੰ
ਬਾਕੀ ਐਲੂਮੀਨੀਅਮ ਦੇ ਉਹਨਾਂ ਨੇ ਚੈੱਕ ਕੀਤੇ, ਉਹ ਪਿੱਛੇ ਜਿੰਨੇ ਵੀ ਦੇਖਦੇ ਹੋ ਤੁਸੀਂ, ਉਹ ਸਾਰੇ ਚੋਰੀ ਹੋਏ ਵੇ ਇੱਕ ਵਾਰੀ, ਸਾਰੇ ਹੋਏ ਵੇ ਚੋਰੀ।
ਇਹ ਸਾਰੇ ਹੋਏ ਹੋਏ ਚੋਰੀ। ਠੀਕ ਹੈ।
ਇਹ ਤਿੰਨ ਹੀ ਰਹਿ ਗਏ ਸੀ। ਜਾਂ ਪ੍ਰਸ਼ਾਸਨ ਨੂੰ ਪਤਾ ਵੀ ਇਹ ਕਾਪਰ ਦਾ ਤੇ ਜਾਂ ਚੋਰਾਂ ਨੂੰ ਪਤਾ, ਤੇ ਕਿਸਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਕਾਪਰ ਦਾ ਕਿ ਐਲੂਮੀਨੀਅਮ ਦਾ।
ਹੂੰ ਠੀਕ ਹੈ। ਹੂੰ ਇਹ ਤਾਂ ਖੁੱਲ੍ਹਦੇ ਪਤਾ ਲੱਗਦਾ ਹੋਊ ਅੰਦਰੋਂ।
ਹਾਂ, ਉਹਨਾਂ ਨੂੰ ਪਤਾ ਹੁੰਦਾ ਇਹ ਉਹ ਰਲੇ ਵੇ ਆ, ਉਹਨਾਂ ਨੂੰ ਪਤਾ ਵੀ ਬਾਕੀ ਸਾਰੇ ਚੇਂਜ ਹੋ ਗਏ ਆ, ਚੋਰੀ ਹੋ ਕੇ ਸਾਰੇ ਬਦਲੇ ਗਏ, ਇਹ ਤਿੰਨ ਰਹਿੰਦੇ ਸੀਗੇ, ਇਹ ਵੀ ਚੇਂਜ ਹੋ ਜਾਣੇ ਆ।
ਉਹਨਾਂ ਨੂੰ ਪਤਾ। ਹਾਂ, ਇਹ ਵੀ ਹੁਣ ਚੇਂਜ ਹੋ ਜਾਣਗੇ। ਤੇ ਬਾਈ ਜਿਵੇਂ 15 ਕਿਲੋ ਤਾਂਬਾ ਹੁੰਦਾ ਹੈ, ਕਿੰਨੇ ਕੁ ਦਾ ਵਿਕ ਜਾਂਦਾ ਚੋਰਾਂ ਦਾ ਤੁਹਾਡੇ ਹਿਸਾਬ ਨਾਲ?
ਇਹ ਊਂ ਤਾਂ 600 ਰੁਪਿਆ ਰੇਟ ਆ ਜਿਹੜੇ ਮੋਟਰਾਂ ਵਾਲੇ ਵਿੱਚ ਤਾਂਬਾ ਦੇ ਕੇ ਹੋਰ ਤਾਂਬਾ ਲਿਆਉਂਦੇ ਆ।
ਹੂੰ
ਇਹਨਾਂ ਤੋਂ ਕੀ ਲੈਣਾ, ਇਹਨਾਂ ਨੇ ਕਵਾੜੀਆਂ ਨੇ ਲੈਂਦੇ, ਜਿਹੜੇ ਆਪ ਚੋਰ ਆ ਕਵਾੜੀਏ ਇਹਨਾਂ ਤੋਂ ਲੈਂਦੇ 200 ਨੂੰ 300 ਨੂੰ।
ਠੀਕ ਹੈ।
ਸਿਰਫ ਇੱਕ ਚਿੱਟੇ ਦੀ ਆਪਦੀ ਪੂਰਤੀ ਕਰਨ ਵਾਸਤੇ ਇਹ ਜਿੰਨੇ ਵੀ ਇਹ ਮੰਡੀਰ ਫਿਰਦੀ ਆ।
ਹੂੰ
ਜੇ ਬੰਦਾ ਖੇਤ, ਤੁਸੀਂ ਜਿਵੇਂ ਬੋਲੇ ਵੀ ਬੰਦਾ ਖੇਤ, ਵੀ ਕੋਈ ਬੰਦਾ ਖੇਤ ਆ ਗਿਆ ਉਹਨੂੰ ਮਾਰ ਦੇਣਗੇ।
ਠੀਕ ਹੈ।
ਇੱਕ ਦਾ ਮੇਰਾ ਖੁੱਲਿਆ ਜਾਣੀ ਕਿ ਬੂਟਾ ਸਿੰਘ ਗੁਰਚਰਨ ਸਿੰਘ ਦਾ, ਇਹ ਗੋਪੀ ਮਾਨ ਦਾ, ਇੱਕ ਬਾਈ ਦਾ, ਤਿੰਨ ਇੱਕੋ ਰਾਤ ਨੂੰ ਖੁੱਲੇ ਇਹਨਾਂ ਨੇ।
ਹੂੰ ਠੀਕ ਹੈ।
ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ, ਕੱਲਾ ਮਤਲਬ ਕਿ ਵੀਡੀਓ ਬਣਾ ਕੇ SHO ਆ ਗਲੀਆਂ ਦੇ ਵਿੱਚ ਵੜ ਕੇ ਇੱਕ ਡੋਰ ਵੇਖਦੀ ਆ ਜਾਪਾਨੀ, ਉੱਥੋਂ ਕੰਨ ਦਾ ਚਿੱਟਾ ਵੇਖਦਾ ਆ, ਘਰਾਂ 'ਚ ਤਲਾਸ਼ੀਆਂ ਲੈਂਦਾ।
ਹੂੰ
ਉਹਨੂੰ ਸ਼ਰੇਆਮ ਨਹੀਂ ਪਤਾ ਵੀ ਜਿਹੜੇ ਛੱਜ ਘਾੜੇ ਉੱਥੇ ਕੀ ਕਰਦੇ, ਚਿੱਟਾ ਵੇਚੀ ਜਾਂਦੇ ਆ।
ਹੂੰ
ਜਿੰਨੀ ਮੰਡੀਰ ਸਾਡੇ ਪਿੰਡ ਦੀ 2-3 ਸਾਲ ਤਾਂ ਪਹਿਲਾਂ ਜਾਂਦੀ ਸੀਗੀ, ਹੁਣ ਸਾਡਾ ਪਿੰਡ ਮਤਲਬ ਕਿ ਫੋਕਲ ਪੁਆਇੰਟ 'ਚ ਬਣਾਤਾ ਉਹਨੇ, ਇੱਥੇ ਅੱਡਾ ਬਣਾਤਾ ਆਪਣੇ ਪਿੰਡ ਹੀ।
ਜੀ। ਠੀਕ ਹੈ।
ਹੁਣ ਸਹੂਲਤਾਂ ਜ਼ਿਆਦਾ ਹੋ ਗਈਆਂ, ਹੁਣ ਪਿੰਡੋਂ ਹੀ ਮਿਲ ਜਾਂਦਾ।
ਚਿੱਟਾ।
ਹਾਂ, ਚਿੱਟਾ ਵਾਧੂ। ਜਿਵੇਂ ਉਹ ਅਕਾਲੀਆਂ ਦੀ ਸਰਕਾਰ 'ਚ ਗੋਲੀਆਂ 3 ਵੇਚਦੇ ਸੀਗੇ, ਕਾਂਗਰਸ 'ਚ 5 ਲੱਗ ਗਏ, ਹੁਣ 17 ਲੱਗ ਗਏ।
ਠੀਕ ਹੈ। ਹੂੰ ਅੱਛਾ, ਇੰਨਾ ਇੰਨਾ ਹੋਇਆ ਕੰਮ।
ਹਾਂ, ਹੁਣ ਚਿੱਟੇ ਵਾਲਾ ਉਦੋਂ ਕੋਈ ਵੀ ਨਹੀਂ ਸੀ, ਹੁਣ ਚਿੱਟੇ ਵਾਲੇ 5 ਹੋ ਗਏ।
ਹੂੰ
ਬਸ ਸਰਕਾਰ ਦਾ ਤਾਂ MLA ਸਾਹਿਬ ਤਾਂ ਕਹਿੰਦਾ ਸੀਗਾ ਵੀ ਅਸੀਂ 10 ਦਿਨਾਂ ਦੇ ਵਿੱਚ, 5 ਦਿਨਾਂ 'ਚ, 24 ਘੰਟੇ 'ਚ ਅਸੀਂ ਨਸ਼ੇ ਵਾਲੇ ਫੜ ਲਾਂਗੇ।
ਹੂੰ
ਇੱਥੇ ਜਦੋਂ ਆਇਆ MLA ਸਾਹਿਬ ਉਦਘਾਟਨ ਮਹੂਰਤ ਕਰਨ ਸਾਰਾ ਵੀ ਜੀ ਧੰਨਵਾਦ ਦੌਰਾ ਵੀ ਤੁਸੀਂ ਮੈਨੂੰ ਜਿਤਾਇਆ, ਤੁਹਾਡੇ ਮੈਂ ਕੰਮ ਕਰੂੰਗਾ।
ਹਾਂ ਜੀ।
ਸਾਡੇ ਜਲੰਧਰ ਸਿੰਘ ਡਾਕਟਰ ਆ, ਉਹਨਾਂ ਨੇ ਮੰਗਾਂ ਰੱਖੀਆਂ ਵੀ ਆ ਫਲਾਨੀਆਂ ਨਸ਼ੇ ਤੇ ਆ, ਛੱਪੜ ਤੇ ਆ, ਗਲੀਆਂ ਤੇ ਆ।
ਹੂੰ
ਉਹ ਅੱਗੋਂ ਬੋਲਿਆ, ਕਹਿੰਦਾ ਤੁਸੀਂ ਕਾਹਲ ਨਾ ਕਰੋ। ਹੁਣ ਮੈਨੂੰ ਵੀ ਬੋਲਦੇ ਨੂੰ ਸ਼ਰਮ ਆਉਂਦੀ ਹੈ ਤੁਹਾਡੇ ਕੋਲੇ ਵੀ, ਕਿਉਂਕਿ ਬੁੜੀਆਂ ਵੀ ਦੇਖਦੀਆਂ, ਸਾਰਾ ਲੋਕ ਵਹਿੰਦੇ ਆ।
ਹੂੰ
ਕਹਿੰਦਾ 10 ਮਹੀਨੇ 9 ਮਹੀਨੇ ਜਵਾਕ ਜੰਮਣ ਤੇ ਵੀ ਲੱਗ ਜਾਂਦੇ, ਤੁਸੀਂ ਇੰਨੀ ਤੇਜ਼ੀ ਨਾ ਵਿਖਾਓ, ਹੌਲੀ ਹੌਲੀ ਸਾਰਾ ਕੁਝ ਕਰੂਗਾ।
ਠੀਕ ਹੈ।
ਜਿਹੜੇ ਇਹਨਾਂ ਨੇ ਮਗਰੋਂ ਵਿਆਹ ਕਰਾ ਕੇ ਸਾਰਿਆਂ ਨੇ MLA ਨੇ ਜਵਾਕ ਵੀ ਦੋ ਦੋ ਜੰਮ ਲਿਆ, ਕਿ ਤਾਂ ਸਾਰਿਆਂ ਨੇ ਜੰਮ ਲਿਆ ਮਗਰੋਂ ਵਿਆਹ ਕੇ ਵੀ, ਤੇ ਇਹਨਾਂ ਦਾ ਜਵਾਕ, ਸਾਡਾ ਜਵਾਕ ਜਿਹੜਾ ਕਹਿੰਦਾ ਸੀ ਵੀ ਜੰਮੂਗਾ ਤੇ ਫੇਰ ਕਰੂੰਗਾ, ਉਹ ਨਹੀਂ ਜੰਮਿਆ ਹਜੇ।
ਹੂੰ ਹੂੰ ਉਹ ਟਾਈਮ ਹੋਵੇ ਨਹੀਂ ਹਜੇ ਲੱਗਦਾ ਜਵਾਕ ਜੰਮਿਆ ਨਹੀਂ।
ਉਹ ਟਾਈਮ ਹਜੇ ਜਵਾਕ ਲਾਇਆ ਨਹੀਂਗਾ।
ਹਾਂ ਹਾਂ, ਨਸ਼ਾ ਨੁਸ਼ਾ ਸ਼ਰੇਆਮ ਵਿਕਦਾ ਤੁਹਾਡੇ ਪਿੰਡ ਹੁਣ?
ਹਾਂ, ਡਿਲੀਵਰੀ ਹੋਈ ਨਹੀਂ ਉਹ। ਸ਼ਰੇਆਮ ਆਖਿਆ ਤਾਂ ਬੜਾ ਆਖਿਆ।
ਹਾਂ, ਇਹ ਹੁਣ ਕੰਮ ਤਾਂ ਨਸ਼ੇੜੀਆਂ ਦਾ ਹੀ ਹੋਊਗਾ ਜਿਹੜਾ 16, ਮੰਨ ਲਓ 16 16 ਕਿਲੋ ਤਿੰਨ ਲੈ ਗਏ, ਇੰਨਾ ਭਾਰ ਫਿਰ ਤਾਂ ਦੋ ਤਿੰਨ ਬੰਦੇ ਤਾਂ ਹੋਣਗੇ ਉਹ।
ਕੱਲਾ 16 ਕਿਲੋ ਨਹੀਂ, ਇੱਕ ਗਿੱਠ ਦੇ ਵਿੱਚ ਕਿੰਨੀ ਕੁ ਹੁੰਦੀ ਆ, ਯਾਨੀ ਕਿ ਅਸੀਂ ਮੋਟਰਾਂ ਦੀਆਂ ਕੇਬਲਾਂ ਨੱਪ ਦਿੰਨੇ ਆ, ਉਹ 2-3 ਗਿੱਠਾਂ ਨੰਗੀਆਂ ਛੱਡਦੇ ਆ।
ਹਾਂ
ਦੂਜਾ ਜੇ ਉਹਨਾਂ ਤੋਂ ਨਹੀਂ ਖੱਡੀ ਤਾਂ 2-3 ਗਿੱਠਾਂ ਵੀ ਵੱਢ ਜਾਂਦੇ ਆ।
ਠੀਕ ਹੈ।
ਵੱਢ ਕੇ ਵਿੱਚ ਸੱਟ ਜਾਂਦੇ ਆ ਸਾਰੀ ਬੋਰ ਦਾ, ਮਤਲਬ ਕਿ ਵਿੱਚੋਂ ਪੱਟ ਕੇ ਫੇਰ ਕੇਬਲ ਦੁਬਾਰੇ ਲਾਉਣੀ। ਕੇਬਲ ਤਾਂ ਛੱਡੀ ਕੋਈ ਨਹੀਂ ਇੱਥੇ।
ਠੀਕ ਹੈ।
ਤੇ ਨਾ ਟਰਾਂਸਫਾਰਮ ਛੱਡਿਆ। ਸਾਡੇ ਤਿੰਨ ਟਰਾਂਸਫਾਰਮ ਰਹਿੰਦੇ ਸੀ ਜਿਹੜੇ ਤਾਂਬੇ ਦੇ ਸੀ, ਉਹਨਾਂ ਨੂੰ ਇਹਨਾਂ ਨਿਸ਼ਾਨੀਆਂ ਪੱਕੀਆਂ ਉੱਤੇ ਚੜ੍ਹੇ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਤਾਂਬੇ ਦਾ।
ਠੀਕ ਹੈ।
ਉਹਦੇ ਚਾਰ ਚੁਫੇਰੇ ਪਿੱਤਲ ਦੇ ਨਟ ਵੀ ਜਿਹੜੇ ਤੇ ਆਉਂਦੇ ਆ ਬਾਹਰ, ਪਿੱਤਲ ਦੇ ਆਉਂਦੇ ਆ। ਮੇਰੇ ਤਾਂ ਉੱਥੇ ਨਟ ਵੀ ਨਹੀਂ ਛੱਡੇ, ਉਹ ਨਟ ਵੀ ਲੈ ਗਏ।
ਨਟ ਵੀ ਲੈ ਗਏ। ਇਹ ਹੁਣ ਤੁਹਾਡਾ ਮੰਨ ਲਓ ਕਿੰਨਾ ਖਰਚਾ ਆਊਗਾ ਦੁਬਾਰਾ ਲਵਾਉਣ ਤੇ ਸਾਰਾ ਕੁਝ?
ਹਾਂ, ਖਰਚਾ ਹੀ ਖਰਚਾ ਸੀ ਕੱਲ੍ਹ ਦੇ ਤਾਂ, ਜਾਣੀ ਕਿ ਆਹ ਤਾਂ ਜਿਵੇਂ ਇੱਥੋਂ ਅਸੀਂ ਹੁਣ ਚੱਕ ਕੇ ਲਿਜਾਵਾਂਗੇ। ਮੇਰਾ 110 ਕਰਮਾਂ ਦੂਰ ਆ ਰਾਹ ਤੋਂ, ਹੁਣ ਤੜਕੇ ਦਾ ਲੱਗਿਆ ਚੱਕ ਚੱਕ ਸਮਾਨ ਗੱਡੀ ਤੇ ਲੱਦਿਆ। ਕੱਲ੍ਹ ਉੱਥੇ ਗਿਆ, ਜੇ ਤਾਂ ਜਾਈਦਾ ਪੁਲਿਸ ਵਾਲਿਆਂ ਕੋਲੇ, ਉਹ ਕਹਿੰਦੇ ਬਿਜਲੀ ਮਹਿਕਮੇ 'ਚ ਜਾਓ। ਜੇ ਬਿਜਲੀ ਮਹਿਕਮੇ ਤੇ ਜਾਈਦਾ, ਉਹ ਕਹਿੰਦੇ ਉਹਨਾਂ ਕੋਲੋਂ ਪਹਿਲਾਂ ਉਹਨਾਂ ਕੋਲੋਂ ਲਿਖਾ ਕੇ ਲਿਆਓ।
ਹੂੰ।
ਜੇਈ ਤੋਂ ਲਿਖਾਇਆ, ਜੇਈ ਕਹਿੰਦਾ ਮੱਤਿਓ ਬੰਦਾ ਆਊਗਾ, ਉਹ ਰਿਪੋਰਟ ਕਰੂਗਾ, ਮੈਂ ਫੇਰ ਜਾ ਕੇ ਰਿਪੋਰਟ ਕਰੂੰਗਾ। ਕੱਲ੍ਹ ਦੋ ਤਿੰਨ ਗੇੜੇ ਤਾਂ ਕੱਲ੍ਹ ਲੱਗ ਗਏ ਆ।
ਠੀਕ ਹੈ।
ਹੁਣ ਅਸੀਂ ਇੱਥੋਂ ਜਾਵਾਂਗੇ, ਮਹਿਕਮੇ ਚੋਂ ਕਟਾਵਾਂਗੇ, ਫਿਰ ਜਦੋਂ ਗਾਂਹ ਜਾਵੇ ਉੱਥੇ ਹਜ਼ਾਰ ਹਜ਼ਾਰ ਰੁਪਈਆ ਟਰਾਂਸਫਰ ਹੁੰਦਾ, ਉੱਥੇ ਮੰਗਣਗੇ, ਕਹਿ ਦੇਣਗੇ ਫੇਰ ਦੇਵਾਂਗੇ, ਹਜ਼ਾਰ ਹਜ਼ਾਰ ਸਾਨੂੰ ਉੱਥੇ ਦਿਓ।
ਠੀਕ ਹੈ।
ਤੇ ਉੱਧਰੋਂ ਹਜ਼ਾਰ ਦੋ 1500 ਸਾਤੋਂ ਲੈ ਜਾਂਦਾ ਹਾਥੀ ਵਾਲਾ ਜਿਹੜਾ ਲੈ ਕੇ ਜਾਵਾਂਗੇ, ਤੇ 3000 ਰੁਪਏ ਤੋਂ 2500 ਤੱਕ ਚੜਾਉਣ ਵਾਲਾ ਲਿਜਾਊਗਾ, ਤੇ ਤਿੰਨ ਚਾਰ ਸਾਡੀਆਂ ਦਿਹਾੜੀਆਂ ਮਰਨਗੀਆਂ।
ਹੂੰ। ਹੂੰ। ਬਿਲਕੁਲ।
ਹਾਂ, ਤੇ ਨਾ ਹੁਣ ਸਾਨੂੰ ਦੂਜਾ ਮਿਲੂਗਾ। ਚਲ ਇੰਨਾ ਵੀ ਫਸਟ ਆ ਵੱਢਿਆ ਗਿਆ, ਹੁਣ ਵੀ ਉਹ ਦੂਜਾ ਮਿਲੂਗਾ, ਦੂਜੇ ਨੂੰ ਨਹੀਂ ਲਿਜਾਂਦੇਗੇ। ਹੋਰ ਸਾਲ ਨੂੰ ਉਹ ਵੀ ਲਿਜਾਣ ਲੱਗ ਪੈਣਗੇ, ਲੋਹਾ ਵੇਚਣ ਲੱਗ ਪੈਣਗੇ।
ਹੂੰ, ਚਲੋ ਕਿਉਂਕਿ ਚਿੱਟੇ ਵਾਲਿਆਂ ਨੂੰ ਤਾਂ ਐਂ ਹੁੰਦਾ ਵੀ 150 ਜਿੰਨੇ ਮਿਲਣ।
ਉਹਨੂੰ ਤਾਂ ਉਹ ਤਾਂ ਮੈਂ ਤੈਨੂੰ ਦੱਸਿਆ ਵੀ ਗਿੱਠ ਕੇਬਲ ਨਹੀਂ ਛੱਡਦੇ।
ਹਾਂ, ਮੋਟਰਾਂ ਵਿੱਚ ਡਿੱਗ ਪੈਂਦੀਆਂ ਹੋਣੀਆਂ ਜਦੋਂ ਵੱਢਦੇ ਆ ਫਿਰ ਉਹ।
ਹਾਂ, ਮੋਟਰਾਂ ਨਹੀਂ, ਉਹ ਕੇਬਲ ਵੱਢੀ ਜਾਂਦੀ ਹੈ, ਮਤਲਬ ਥੱਲੇ ਜਾ ਵੜਦੀ, ਫਿਰ ਸਾਰੀ ਉਹ ਮੋਟਰ ਕੱਢਣੀ ਪੈਂਦੀ ਆ, ਫਿਰ ਕੇਬਲ ਨਵੀਂ ਜੁੜਦੀ ਆ।
ਹਾਂ, ਉਹ ਖਰਚਾ ਵੀ ਤੁਹਾਨੂੰ ਪੈਂਦਾ ਹੋਊਗਾ।
ਜੋੜ ਇਹਦਾ ਖੜਦਾ ਨਹੀਂ, ਜੋੜ ਮੁੜ ਕੇ ਸੜ ਜਾਂਦਾ।
ਠੀਕ ਹੈ।
ਹਾਂਜੀ, ਇਹ ਕੋਈ ਸਟਾਰਟਰ ਵੀ ਨਹੀਂ ਛੱਡਦੇ, ਕੁਛ ਨਹੀਂ ਛੱਡਦੇ, ਯਾਨੀ ਕਿ ਲੋਹਾ ਕੁਛ ਨਹੀਂ ਖੇਤ ਪਿਆ ਛੱਡਦੇ ਕੁਛ ਨਹੀਂ।
ਹੂੰ। ਹੂੰ। ਇਹ ਜਿਵੇਂ ਮੰਨ ਲਓ ਖੇਤ 'ਚ ਆਪਾਂ ਗੱਲ ਕੀਤੀ ਕਿ ਆਪਾਂ ਕਿਸੇ ਨੂੰ ਵੜਨ ਨਹੀਂ ਦਿੰਦੇ, ਲੋਕ ਡਰਦੇ ਆ ਵੀ ਖੇਤ 'ਚ ਨਹੀਂ ਵੜਨਾ, ਫਿਰ ਇੰਨੇ ਕਿੰਨੇ ਕੁ ਹੌਸਲੇ ਬੁਲੰਦ ਆ ਵੀ ਖੇਤ ਦੇ ਵਿੱਚ ਵੜ ਕੇ ਖੋਲ੍ਹਣਾ ਸਾਰਾ ਕੁਝ, ਚੜ੍ਹਨਾ ਕਰਨਾ, ਇੰਨਾ ਕੁਝ ਕਰਨਾ, ਲੈ ਕੇ ਜਾਣਾ।
ਤੁਸੀਂ ਤਾਂ ਰਾਤ ਦੀ ਗੱਲ ਕਰਦੇ ਆ, ਦਿਨੇ ਘੇਰਦੇ ਆ, ਦਿਨੇ ਐ ਵਿਚਾਲੇ ਹੋ ਕੇ ਰਾਹ ਦੇ ਖੜ ਜਾਂਦੇ ਆ ਵੀ ਜੇ ਉਹਨਾਂ ਦੇ ਨਾਲ ਖਹਿ ਗਏ ਤਾਂ ਸਾਨੂੰ ਉਹ ਕੁਛ ਵੀ ਕਰ ਸਕਦੇ ਆ।
ਹਾਂ। ਠੀਕ ਹੈ।
ਆਪ ਟਾਲਾ ਕਰਨਾ ਪੈਂਦਾ। ਜਿਨ੍ਹਾਂ ਦਾ ਇਹ ਨਸ਼ਾ ਕੀਤਾ ਉਹ ਕੋਈ ਟਾਲਾ ਨਹੀਂ ਕਰਦਾ ਲੜਾਈ ਨੂੰ।
ਹੂੰ।
ਉਹਨਾਂ ਤਾਂ ਜਮਾਂ ਹੀ ਇਸੇ ਕਿੱਤੇ ਤੇ ਆ, ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਸੁਬਾਹ ਉੱਠ ਖੜੇ ਆ, ਰਾਤ ਨੂੰ ਇਹ ਚੋਰੀਆਂ ਕਰ ਲਈਆਂ, ਸੁਬਾਹ ਟੀਕਾ ਲਵਾ ਲਿਆ, ਦਿਨੇ ਦਿਨੇ ਵਾਰਾ ਕਰਦੀਆਂ ਤੇ ਆ,
ਉਹੀ ਹੈ ਨਾ,
ਹੂੰ।
ਦਿਨੇ ਦਿਨੇ ਵੇਖ ਲੈਂਦੇ ਵੀ
ਸੁਬਾਹ ਗਿੱਠ ਗਿੱਠ ਦੇ 100-100 ਮੀਟਰ ਤੇ ਨਾਕਾ ਲਾਏ ਖੜੇ ਹੁੰਦੇ ਆ ਪੁਲਿਸ ਵਾਲੇ, ਐਵੇਂ ਸ਼ਰੀਫ ਬੰਦਿਆਂ ਨੂੰ ਰੋਕੀ ਜਾਣਗੇ ਤੇ ਆਪਦੇ ਪ੍ਰਾਹੁਣਿਆਂ ਨੂੰ ਰੋਕਦੇ ਨਹੀਂ ਜਿਹੜੇ ਚੋਰੀ ਕਰਕੇ ਸ਼ਰੇਆਮ ਤੁਰੇ ਫਿਰਦੇ ਆ।
ਹੂੰ। ਹੂੰ। ਬਿਲਕੁਲ।
ਇਹ ਵੇਖੋ, ਇਹਦੇ 'ਚ ਕਿਸਾਨ ਦਾ ਚਲੋ 5 ਤੋਂ 7,000 ਖਰਚਾ ਗਿਆ, ਠੀਕ ਆ, ਤੇ ਮਹਿਕਮੇ ਦਾ ਤਾਂ ਲੱਖ ਰੁਪਈਆ ਲੱਗੂਗਾ ਨਾ, ਉਹ ਵੀ ਸਰਕਾਰ ਦਾ ਹੀ ਆ।
ਹੂੰ। ਬਿਲਕੁਲ।
ਚਲੋ ਕਿਸਾਨ ਤਾਂ ਅੱਜ 2-4 ਮੱਥਾ ਮਾਰੂਗਾ, 3 ਦਿਨ ਮੱਥਾ ਮਾਰੂਗਾ।
ਇਹ ਕੀ ਲੱਗਦਾ ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਚੋਰੀਆਂ ਹੋ ਰਹੀਆਂ ਜਾਂ ਕੌਣ ਕਰਦਾ?
ਪ੍ਰਸ਼ਾਸਨ ਸਾਰਾ ਰਲਿਆ ਵਾ ਜੀ, ਇਹ ਰਲੇ ਤੋਂ ਬਿਨਾਂ ਤਾਂ ਚੋਰੀ ਵੀ ਨਹੀਂ ਹੁੰਦੀ ਗੀ। ਹੁਣ ਇੱਕ ਜਿੱਥੇ ਜਾ ਕੇ ਵਿਕਦਾ ਇਹ, ਐਵੇਂ ਥੋੜ੍ਹੀ ਕੋਈ ਲੈ ਲੈਂਦਾ ਗਾ।
ਹੂੰ।
ਜੇ ਸਾਰਾ ਪ੍ਰਸ਼ਾਸਨ ਰਲਿਆ ਵਾ, ਸਾਰੇ ਪਿੱਛੇ ਹਫਤਾ ਜਾਂਦਾ ਸਾਰਿਆਂ ਨੂੰ ਵੀ ਆਹ ਚੋਰੀਆਂ ਅਸੀਂ ਕਰਦੇ ਹਾਂ ਏਰੀਏ 'ਚ, ਸਾਰਿਆਂ ਨੂੰ ਹਫਤਾ ਜਾਂਦਾ।
ਜਿਹੜੇ ਵੱਡੇ ਕਵਾੜ ਕੇ ਉਹ ਹਿੱਸੇ ਪਰ ਉਹਨਾਂ ਨੂੰ ਪਤਾ ਵੀ ਲੱਖਾਂ ਮਣ ਵੇਚਦੇ ਆ, ਉਹ ਕਿਹੜਾ ਕੋਈ ਮਾੜਾ ਮੋਟਾ ਵੇਚਦੇ ਆ।
ਹੂੰ। ਹਾਂ।
ਜਿੰਨਾ ਵੀ ਏਰੀਆ 'ਚ ਜਿੰਨੀਆਂ ਮੋਟਰਾਂ ਹੁਣ ਦੋ ਕਵਾੜ ਗਏ ਆ, ਉਹਨਾਂ ਦਾ ਕਵਾੜੀਆਂ ਦਾ ਕਿਵੇਂ ਕਿੱਲਾ ਕਿੱਲਾ ਲੈ ਕੇ ਵਿੱਚ ਉਹਨਾਂ ਨੇ ਦੋ ਦੋ ਸਾਲਾਂ 'ਚ ਤੁਸੀਂ ਵੇਖਿਆ ਨਹੀਂ ਉਰਲੇ ਪਾਸੇ ਕਵਾੜੀਆ ਕਿੰਨੀ ਛੇਤੀ ਵਧਿਆ।
ਹੂੰ।
ਉਹ ਕਵਾੜੀਆ ਕਿੱਥੋਂ ਵੱਧਦੇ ਆ? ਚੋਰੀ ਦੇ ਸਮਾਨ ਨਾਲ ਵੱਧਦੇ ਆ ਸਾਰਾ ਇਹ।
ਠੀਕ ਹੈ।
ਇੱਕ ਨੰਬਰ ਦੇ ਵਿੱਚੋਂ 2 ਰੁਪਏ ਕਮਾਈ ਕਰ ਲੈਣਗੇ, 3 ਰੁਪਏ ਕਰ ਲੈਣਗੇ। 200 ਨੂੰ ਲੈ ਲਿਆ, 700 ਨੂੰ ਵੇਚਣਾ।
ਹੂੰ।
ਜਿਵੇਂ ਤੁਸੀਂ ਕਿਹਾ ਕਿ ਇਕੱਲਾ ਬੰਦਾ ਖੇਤ ਵਿੱਚ, ਮੰਨ ਲਓ ਇੱਕ ਜਾਂ ਦੋ ਬੰਦੇ ਵੱਧ ਤੋਂ ਵੱਧ ਇਕੱਲਾ ਹੀ ਹੁੰਦਾ ਲਗਭਗ, ਉਹਨਾਂ ਨੂੰ ਡਰ ਲੱਗਦਾ ਉਹ ਖੇਤ ਜਾਣ ਤੋਂ ਵੀ ਖੇਤ ਕਾਹਦੇ ਪਿੱਛੇ ਜਾਣਾ।
ਖੇਤ ਤਾਂ ਜੀ ਵਾਰੀਆਂ ਛੱਡਤੀਆਂ, ਲਾਈਟ ਆਉਂਦੀ ਕਰਕੇ ਜਾਂ ਵੀ ਮੋਟਰਾਂ ਕਰਕੇ, ਚੰਗੇ ਪਾਣੀ ਡੂੰਘੇ ਬੋਰ ਲਾਏ ਕਰਕੇ ਵਾਰੀਆਂ ਹੀ ਛੱਡਤੀਆਂ।
ਠੀਕ ਹੈ।
ਵਾਰੀਆਂ ਲਾਉਣ ਕੋਈ ਜਾਂਦੇ ਨਹੀਂ। ਜਿਹਦੀ ਰਾਤ ਨੂੰ ਮੰਨ ਕੇ ਚੱਲ ਵੀ 10 9-10 ਵਜੇ ਦੋ ਜਾਣੇ ਆ ਕੇ ਮੋੜ ਗਏ, ਮੋੜ ਗਏ ਪਾਣੀ, ਜਿਹਦੀ ਵਾਰੀ 2 ਵਜੇ ਜਾਂ 1 ਵਜੇ ਉਹ ਵੱਢਣ ਹੀ ਨਹੀਂ ਆਉਂਦਾ।
ਠੀਕ ਹੈ।
ਉਹ ਪਾਣੀ ਰਾਤ ਨੂੰ ਲਾਉਂਦਾ ਹੀ ਨਹੀਂਗਾ। ਉਹ ਕਹੂਗਾ ਜਾਂ ਉਹਦੀ ਮੁੜਨ ਦੀ ਗਰੰਟੀ ਕਾਹਦੀ ਹੈ?
ਉਹਦੀ ਮੁੜਨ ਦੀ ਗਾਰੰਟੀ ਨਹੀਂ ਫਿਰ ਕੋਈ ਹੈ।
ਥਾਂ ਤਾਂ ਹਰੇਕ ਰਾਤ ਤਾਂ ਬੈਠੇ ਆ ਇਹ। ਉਹ ਤੁਹਾਨੂੰ ਦੱਸਿਆ ਤਾਂ ਹੈ ਵੀ ਉਹਨਾਂ ਦੀ ਗਿਣਤੀ ਵੇਲੇ 5-7 ਸੀਗੇ, ਹੁਣ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਹੋਈ ਜਾਂਦੇ ਆ। ਨਿੱਕੇ ਨਿੱਕੇ ਤਾਂ ਬੱਚੇ ਲਾਈ ਜਾਂਦੇ ਨਸ਼ਾ। ਰਹਿੰਦੀ ਖੁੰਦੀ ਆ ਗੋਲੀਆਂ ਸਿਗਨੇਚਰ ਇਹਨਾਂ ਨੇ ਚੱਕ ਕੇ ਮੈਡੀਸਨ ਦੇ ਚੋਂ ਉਹ 50 ਰੁਪਏ ਦਾ ਪੱਤਾ, 2-200 ਦਾ ਪੱਤਾ ਉਹ ਵੇਚੀ ਜਾਂਦੇ ਆ। ਟਰਮਾਡੋਲ ਦਾ 50 ਰੁਪਏ ਦਾ ਪੱਤਾ 200 ਦਾ ਬੋਲੀ ਵੇਚੀ ਜਾਂਦੇ ਆ ਸਾਰੇ।
ਇਹੀ ਬਦਲਾਅ ਆਇਆ ਫਿਰ ਪੰਜਾਬ 'ਚ।
ਬਸ ਇਹ ਪੰਜਾਬ ਦੇ ਵਿੱਚ ਇਹੀ ਜਿਹੜੇ ਅਕਾਲੀਆਂ ਨੂੰ ਅਸੀਂ ਕਹਿੰਦੇ ਸੀ, ਇਹਨਾਂ ਨੂੰ ਲਿਆਏ ਸੀਗੇ ਵੀ ਅਕਾਲੀ ਮਾੜੇ ਆ, ਅਸੀਂ ਕਾਂਗਰਸ ਨੂੰ ਲਿਆਏ। ਕਾਂਗਰਸ ਨੇ ਚੱਕ ਕੇ ਗੁਟਕਾ ਸਾਹਿਬ ਦੀ ਸਹੁੰ ਪਾ ਕੇ ਕਹਿਤਾ ਵੀ ਮੈਂ ਤਾਂ ਸਾਰੇ ਨਸ਼ੇ ਬੰਦ ਕਰ ਦੂੰਗਾ। ਉਹ ਤੋਂ ਉਹਨੇ ਵੀ ਅੱਜ ਜਲੂਸ ਕੱਢ ਲਿਆ, ਉਹ ਬੈਠਾ ਪਾਸੇ। ਤੇ ਹੁਣ ਰਹਿੰਦਾ ਖੁੰਦਾ ਇਹ ਬਾਹਲੀਆਂ ਆਇਆ ਸੀ, ਚੱਕੀ ਸੀ ਪੂਛ ਵੀ ਮੈਂ ਹੀ ਸਾਰਾ ਕੁਝ ਕਰੂੰਗਾ। ਹੁਣ ਤਾਂ ਕਹਿੰਦਾ ਤੁਸੀਂ ਕਿਹੜਾ ਜੋ ਕਿਸਾਨ ਸਾਡੇ ਮਰ ਗਏ ਜਿਹੜੇ ਧਰਨੇ ਤੇ ਜਾਂਦੇ, ਉਲਟਾ ਉੱਥੇ ਬੋਲਿਆ ਨਾ ਤਾਂ ਸਰਕਾਰੀ ਕੰਮ ਚੱਲੀ ਸੀ ਤੁਸੀਂ ਵੀ ਮੈਂ ਤੁਹਾਨੂੰ ਪੈਸੇ ਦੇਵਾਂ। ਇਹ ਤਾਂ ਇਹ ਬੋਲਦਾ। ਅਸੀਂ ਤਾਂ ਕਹਿੰਦੇ ਜ਼ਿਮੀਂਦਾਰ ਦਾ ਪੁੱਤ ਆ, ਸਾਡੀ ਗੱਲ ਕਰੂਗਾ, ਸਾਡੇ ਹੱਕ ਦਾ ਬੋਲੂ, ਛੋਟਾ ਜ਼ਿਮੀਂਦਾਰ। ਇਹ ਤਾਂ ਉਦੋਂ ਵੀ ਗੰਦ ਨਿਕਲਿਆ।
ਉਹ ਤਾਂ ਕਹਿੰਦਾ ਮੈਂ ਖੁਦ ਖੇਤ 'ਚ ਕੰਮ ਕਰਦਾ ਰਿਹਾ, ਟਰੈਕਟਰ ਚਲਾਇਆ, ਆਹ ਕੀਤਾ, ਪਾਣੀ ਵੱਢਿਆ, ਸਾਰਾ ਕੁਝ।
ਹਾਂ, ਗੱਲਾਂ ਦਾ ਤਾਂ ਸਾਰਾ ਕੁਝ ਹੀ ਕਰਦਾ ਨਾ, ਮੱਛਰਦਾਨੀਆਂ ਲਾ ਕੇ ਮੈਂ ਉਹਦੇ ਮੂਹਰੇ ਇੰਜਣ ਤੇ ਪੈਂਦਾ ਰਿਹਾ। ਹੁਣ ਜਿਹੜੇ ਮੱਛਰਦਾਨੀਆਂ ਲਾ ਕੇ ਪੈਂਦੇ ਉਹਨਾਂ ਦੀ ਸੁਣੇ ਖਬਰ
ਹੂੰ, ਬਿਲਕੁਲ। ਅੱਛਾ ਬਾਈ, ਜੇ ਮੰਨ ਲਓ ਆਹ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਹੁਣ ਤੋਂ, ਕੀ ਰਿਪੋਰਟ ਵਗੈਰਾ ਜਾਂ ਕੀ ਕਹਿੰਦੇ ਆ ਇਸ ਤੋਂ ਬਾਅਦ?
ਇਹ ਪਹਿਲੀ ਵਾਰ ਨਹੀਂ ਜੀ, ਬਹੁਤ FIR ਦਰਜ ਪਈਆਂ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੜਤਾਲ ਕਰਨ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਜਿਹੜੇ ਬੇਰੁਜ਼ਗਾਰ ਆ ਇਹ, ਇਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਆਪਣੀ ਜ਼ਿੰਦਗੀ ਵੀ ਸੌਖੀ ਜਾਣ ਤੇ ਲੋਕ ਵੀ ਸੌਖੇ ਰਹਿਣ।
ਹਾਂ, ਪਰ ਇੱਕ ਨੌਕਰੀਆਂ ਮਿਲੀਆਂ ਨੌਜਵਾਨ ਨੂੰ ਪਿੰਡ ਪੁੰਡ ਤੁਹਾਡੇ ਮਿਲੀ ਹੈ ਕਿਸੇ ਨੂੰ?
ਨਹੀਂ, ਸਾਡੇ ਪਿੰਡ ਤਾਂ ਨਹੀਂ ਕਿ ਪਤਾ ਨਹੀਂ ਕਾਗਜ਼ਾਂ ਦੇ ਬੈਠਾ ਜੀ, ਕਿੰਨੇ ਕੁ ਦੇ ਬੈਠਾ ਇਹ।
ਠੀਕ ਹੈ। ਉਹ ਕਈ ਕਹਿੰਦੇ 45,000 50,000 ਕਿੰਨੀਆਂ ਮਿਲਦੀਆਂ ਕਾਫੀ।
ਹਾਂ, ਜਿਹੜਾ ਇਹ ਕਹਿੰਦਾ ਸੀ ਇਹ ਬੋਰਡ ਲਾਏ ਪਏ ਆ, ਉਦੋਂ ਬੋਰਡ ਤਾਂ ਸ਼ਾਇਦ ਦੁੱਗਣੇ ਤਿੱਗਣੇ ਦੇ ਹੋ ਗਏ ਹੁਣ ਦੂਜੀਆਂ ਸਰਕਾਰਾਂ ਨਾਲੋਂ, ਪਰ ਨੌਕਰੀ ਸਾਡੇ ਧਿਆਨ 'ਚ ਤਾਂ ਕੋਈ ਨੌਕਰੀ ਹੈ ਨਹੀਂ ਗੀ।
ਠੀਕ ਹੈ।
ਇਹ ਤਾਂ ਦੂਜੀਆਂ ਕੱਢੀ ਜਾਂਦੇ ਪ੍ਰਾਈਵੇਟ ਤੇ ਹੋਏ ਆ ਕਰਨ ਤੇ ਜੀ।
ਹੂੰ,
ਸਰਕਾਰੀ ਸਕੂਲ ਬੰਦ ਕਰਨ ਤੇ ਤੁਲੇ ਹੋਏ ਆ, ਸਰਕਾਰੀ ਅਦਾਰੇ ਬੰਦ ਕਰਨ ਤੁਲੇ ਹੋਏ ਆ।
ਬਿਲਕੁਲ।
ਉਹ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਹਾਕਾਂ ਮਾਰੀ ਜਾਂਦਾ, ਜਿਹੜਾ ਕਹਿੰਦਾ ਹੁੰਦਾ ਸੀਗਾ ਮੈਂ ਪੰਜਾਬ ਦਾ ਭਲਾ ਕਰੂੰਗਾ, ਉਦੋਂ ਜ਼ਿਆਦਾ ਕਾਰਪੋਰੇਟਾਂ ਨੂੰ ਸੱਦੇ ਦੇ ਰਿਹਾ ਇਹ। ਆਹ ਨੀਤੀ ਜਿਹੜਾ ਮੰਡੀਕਰਨ ਦਾ ਖਰੜਾ ਸੀ ਕੇਂਦਰ ਨੇ ਭੇਜਿਆ ਸੀ, ਚੁੱਪ ਵੱਟੀ ਰੱਖੀ, ਲੋਕਾਂ ਦੇ ਵਿੱਚ ਜਨਤਕ ਨਹੀਂ ਕੀਤਾ ਇਹਨੇ ਵੀ ਜਿਹੜਾ ਇਹਦੀ ਕਾਰਪੋਰੇਟਾਂ ਦੇ ਨਾਲ ਭਾਈਵਾਲੀ ਲੋਕਾਂ ਦੇ ਵਿੱਚ ਸਾਹਮਣੇ ਨੰਗੇ ਚਿੱਟੇ ਰੂਪ 'ਚ ਅਸਲ ਦੇ ਵਿੱਚ ਆਇਆ ਉੱਭਰ ਕੇ।
ਜੀ,
ਇਹ ਦੂਜੇ ਮਾੜਾ ਮੋਟਾ ਹਜੇ ਪਰਦਾ ਪਾ ਜਾਂਦੇ ਸੀਗੇ, ਜੇ ਘਟਨਾ ਵਾਪਰਦੇ ਮਗਰਮੱਛ ਦੇ ਹੰਝੂ ਵਹਾ ਆਉਂਦੇ ਸੀ, ਪਰ ਇਹ ਨੰਗਾ ਚਿੱਟਾ ਹੋ ਕੇ ਉਹਨਾਂ ਦੇ ਪੱਖ 'ਚ ਖੜਾ, ਇਹ ਲੋਕਾਂ ਦੇ ਵਿੱਚ ਗੱਲ ਸਾਫ਼ ਹੋਈ ਆ।
ਬਿਲਕੁਲ ਬਿਲਕੁਲ। ਅੱਛਾ, ਇਹ ਕਿਵੇਂ ਹੈ ਜੀ, ਕੀ ਲੱਗਦਾ ਵੀ ਚੋਰੀਆਂ ਦਾ ਕਾਰਨ ਨਸ਼ਾ ਹੈ ਕਿ ਕੋਈ ਹੋਰ ਕਾਰਨ ਵੀ ਹੈ? ਪਹਿਲਾਂ ਕਿੰਨੀਆਂ ਕੁ ਚੋਰੀ ਹੁੰਦੀ ਤੇ ਹੁਣ ਕਿੰਨੀਆਂ ਕੁ ਹੁੰਦੀਆਂ ਤੁਹਾਡੇ?
ਇਹਦੀ ਕਾਰਨ ਬੇਰੁਜ਼ਗਾਰੀ ਹੈ ਤੇ ਨਸ਼ਾ, ਦੋ ਚੀਜ਼ਾਂ ਤਾਂ ਮੇਨ ਕਾਰਨ ਹੀ ਇਹਦੀਆਂ।
ਹੂੰ ਜੀ।
ਇਹਦਾ ਕਰਕੇ ਇਹ ਚੋਰੀਆਂ ਹੁੰਦੀਆਂ, ਜਿਹੜੀ ਬੇਰੁਜ਼ਗਾਰੀ ਵਧੀ ਆ, ਨਸ਼ਾ ਵਧਿਆ ਪੰਜਾਬ ਦੇ ਵਿੱਚ।
ਹੂੰ, ਵਧੀਆ, ਸਰਕਾਰ ਤਾਂ ਕਹਿੰਦੀ ਘਟ ਗਿਆ।
ਨਹੀਂ ਜੀ ਨਹੀਂ, ਕੋਈ ਨਸ਼ਾ ਨਹੀਂ ਘਟਿਆ ਗਾ। ਹਰੇਕ ਪਿੰਡ 'ਚ ਸ਼ਰੇਆਮ ਵਿਕੀ ਜਾਂਦਾ, ਗਲੀਆਂ ਮੁਹੱਲਿਆਂ 'ਚ ਵਿਕੀ ਜਾਂਦਾ।
ਠੀਕ ਹੈ। ਹੂੰ,
ਨਸ਼ਾ ਘਟਿਆ ਨਹੀਂ, ਵਧਿਆ ਨਸ਼ਾ।
ਵਾਧੂ ਮਿਲਦਾ ਹੁਣ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ,
ਵੀ ਹਿਸਾਬ ਲਾ ਲਓ ਵੀ ਆਪਣੇ ਨੋਵਾ ਗੱਡੀ ਕਿਹਦੇ ਕੋਲੇ ਹੁੰਦੀ ਆ? 40-50 ਕਿੱਲੇ ਵਾਲੇ ਕੋਲੇ ਹੁੰਦੀ ਆ, ਹੋਰ ਇਹ ਦੁੱਬਲੇ ਤਾਂ ਹੈ ਨਹੀਂ, ਜਾਂ ਲੀਡਰਾਂ ਕੋਲੇ ਹੁੰਦੀ ਆ, ਜਾਂ ਇਹਦੇ ਕੋਲੇ ਫੋਰਚੂਨਰ ਲਿਆਇਆ ਤੇ ਨਾਲ ਹੀ ਇਹਦੇ ਜਿਹੜੇ ਚਿੱਟੇ ਵਾਲੇ ਆ ਤੇ ਉਹ ਨੋਵਾ ਲਈ ਫਿਰਦੇ ਆ ਖੱਜ ਘੜੇ।
ਬਿਲਕੁਲ। ਜਾਂ ਲੀਡਰਾਂ ਕੋਲੇ ਹੁੰਦੀ ਆ। ਕਿਉਂ ਹੁਣ ਫੋਰਜਨ ਕੌਣ ਲਿਆ?
ਅਮੋਲਕ ਸਿੰਘ ਲਿਆਇਆ, ਹੋਰ ਕੌਣ ਲਿਆ?
MLA,
ਹਾਂ, ਜਿਹੜਾ ਕਹਿੰਦਾ ਸੀ ਸਵਿਫਟਾਂ ਤੇ ਫਿਰਦਾ ਫਿਰਦਾ ਇੱਕਦਮ ਹੀ ਫੋਰਚੂਨਰ ਤੇ ਹੋ ਗਿਆ।
ਹਾਂ।
ਹਾਂ, ਇਹਦੀ ਤਰੱਕੀ ਹੋ ਗਈ ਆ, ਅੱਧੇ ਪੰਜਾਬ ਦੀ ਥੱਲੇ ਬੇੜਾ ਗਰਕ ਕਰਤਾ ਸਾਰਿਆਂ ਇਹਨਾਂ ਨੇ।
ਇਹ ਫਿਰ ਇੱਕਦਮ ਕਿਵੇਂ ਤਰੱਕੀ ਹੋ ਗਈ? ਕੀ ਕਾਰਨ ਮੰਨਦੇ ਹੋ ਇੱਕਦਮ ਐ ਤਰੱਕੀ ਹੋ ਜਾਣਾ?
ਇਹ ਤਰੱਕੀ ਹੋ ਗਈ ਜਦ ਲੋਕਾਂ ਨੇ ਵੋਟਾਂ ਪਾਤੀਆਂ ਬਦਲਾਅ ਦਾ ਕਰਕੇ, ਇਹਨਾਂ ਦਾ ਤੀਰ ਤੁੱਕਾ ਚੱਲ ਗਿਆ। ਇਹ ਕਹਿੰਦੇ ਹੁਣ ਲੁੱਟ ਲਗੇ 5 ਸਾਲਾਂ ਵੀ ਆਪਾਂ ਨੂੰ ਕਿਹੜਾ ਗਾਂਹ ਨੂੰ ਕਿਸੇ ਨੇ ਪਾਉਣੀਆਂ, ਇਹ ਤਾਂ ਆਪਾਂ ਨੂੰ ਪਤਾ ਹੀ ਵੀ 100 ਨਹੀਂ ਨਿਕਲਣੀ ਸਾਰੇ ਹਲਕੇ ਚੋਂ।
ਹੂੰ, ਇਹ ਹਾਲਾਤ ਬਣ ਗਏ ਹੁਣ।
ਇਹ ਹਾਲਾਤ ਬਣ ਗਏ, ਹੁਣ ਵੋਟਾਂ ਪਵਾ ਲੈਣ।
ਹੂੰ।
ਹੁਣ ਵੀ ਇਹੀ ਕੁਝ ਹੋਊਗਾ। ਹੁਣ ਇਹ ਕਹਿੰਦੇ ਵੀ ਸਾਨੂੰ ਨਸ਼ਾ ਫੜਾਓ।
ਹੂੰ।
ਪਹਿਲੀ ਗੱਲ ਤਾਂ ਕੋਈ ਉਹਨੂੰ ਘਰ ਛੜਾਵੇ, ਜਿਹੜਾ ਨਸ਼ਾ ਫੜਾਵੇ ਉਹ ਘਰ ਛੜਾਵੇ।
ਹਾਂ,
ਤੇ ਇਹ ਸੀਆਈਡੀ ਕਾਹਦੇ ਵਾਸਤੇ ਬੈਠੀ? ਇਹਨਾਂ ਨੂੰ ਕੋਈ 80 80 ਲੱਖ ਲੱਖ ਰੁਪਏ ਤਨਖਾਹ ਦਿੰਦੇ ਆਪਣੇ 9 ਸੀਆਈਡੀ ਵਾਲੇ ਆ, ਤੇ ਉਹ ਸੀਆਈਡੀ ਕੀ ਕਰਦੀ ਆ?
ਹੂੰ।
ਨਸ਼ਾ ਨੂੰ ਦੀਂਦਾ ਨਹੀਂ ਵੀ ਕਿੱਥੇ ਨਸ਼ਾ ਆਈ ਜਾਂਦਾ, ਕਿੱਥੇ ਵਿਕੀ ਜਾਂਦਾ।
ਬਿਲਕੁਲ।
ਉਹਨਾਂ ਨੂੰ ਦੀਂਦਾ ਵੀ ਨੋਵਾ ਗੱਡੀਆਂ ਤੇ ਫੋਰਚੂਨਰ ਦੂਜੀਆਂ ਆਮ ਗੱਡੀਆਂ ਸਕਾਰਪੀਓ ਕਿੱਥੋਂ ਆਉਂਦੀਆਂ।
ਹੂੰ।
ਛੱਜ ਗਾੜਿਆਂ ਦੇ ਨਹੀਂ ਖੜੀਆਂ ਤਾਂ ਤੁਸੀਂ ਦੱਸੋ, ਤੁਸੀਂ ਨਹੀਂ ਲਿਆ ਕੇ ਤੁਹਾਡੇ ਬਾਈ ਨੇ ਨਹੀਂ ਮਨਿੰਦਰ ਨੇ ਲਿਆ ਕੇ ਵਿਖਾਇਆ 10 ਮਿੰਟਾਂ 'ਚ ਚਿੱਟਾ ਕਿੱਥੋਂ ਮਿਲਦਾ? ਤੇ ਇਹਨਾਂ ਨੂੰ ਨੀ ਦੀਂਦਾ ਚਿੱਟੇ ਕਿੱਥੇ ਵਿਕਦਾ, ਬਾਹਰ 'ਚ ਮੰਜੇ ਡਾ ਕੇ ਵੇਚੀ ਜਾਂਦੀਆਂ। ਇਹ ਸਭ ਪ੍ਰਸ਼ਾਸਨ ਇਹ ਕੱਲਾ ਮੀਡੀਆ ਦੇ ਵਿੱਚ ਪਤਾ ਕੀ ਕਰਦੇ ਆ, ਇਹ ਨਾਲ ਤੋਰ ਲੈਂਦੇ ਆ। ਜਿਵੇਂ ਤੁਹਾਨੂੰ ਆ ਹੁਣ ਚੈਨਾਂ ਦੀ ਆ ਡੋਰ ਬਾਰੇ ਤੁਹਾਨੂੰ ਨਾਲ ਤੋਰਿਆ ਸੀਗਾ, ਜਾਂ ਉਹਦੀ ਜਿਵੇਂ ਤਲਾਸੀ ਲਈ ਆ, ਉਹ ਜੱਗੂ ਹੋਰਾਂ ਦੇ ਮੱਥੇ ਮਰਾਈ ਜਾਂਦਾ ਵਿਚਾਰਾ। ਉਹ ਜਿਹੜੇ SHO ਤੇ ਗਨਮੈਨ ਨਾਲ ਮੁੰਡੇ ਆ, ਉਹਨਾਂ ਨੂੰ ਕਹਿੰਦਾ ਟਰੰਕ ਖੋਲੋ ਆ, ਪੱਖਾ ਖੋਲੋ ਆ, ਤਾਂ ਤੱਕ ਏਸੀ ਖੋਲੋ, ਵੀ ਉਹਦੇ ਚ ਕੋਈ ਬੈਠੇ ਹੋਈ, ਏਸੀਆਂ ਚ ਕੋਈ ਬੈਠਿਆ। ਉਹ ਸਿਰਫ ਇੱਕ ਡਰਾਮੇਬਾਜ਼ੀ ਆ ਵੀ ਅਸੀਂ ਕੰਮ ਕਰ ਰਹੇ ਆ।
ਬਿਲਕੁਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।